ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera ਔਰ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਜੀ ਸਟੋਰ 47 'ਤੇ, ਜੋ ਕਿ ਇੱਕ ਕਿਸਾਨ ਭਰਾ ਨੇ ਖੋਲ੍ਹਿਆ ਔਰ ਬ੍ਰੈਂਡਡ ਚੀਜ਼ਾਂ ਬਹੁਤ ਹੀ ਸਸਤੇ ਰੇਟਾਂ 'ਚ, ਬ੍ਰੈਂਡਡ ਬੂਟ 500 'ਚ ਔਰ ਬ੍ਰੈਂਡਡ ਜੀਨਸਾਂ ਸਿਰਫ 600 'ਚ। ਅਤੇ ਬਾਈ ਨਾਲ ਕਰਦੇ ਹਾਂ ਗੱਲ ਵੀ ਇੰਨਾ ਸਸਤਾ ਸਮਾਨ ਕਿੱਥੋਂ ਲਿਆਉਂਦਾ ਔਰ ਕਿਵੇਂ ਦਿੰਦੇ। ਆ ਜਾਓ ਫਿਰ।
ਸੋ ਮਿਲਦੇ ਆ ਬਾਈ। ਕੀ ਹਾਲ ਹੈ ਜੀ?
ਵਧੀਆ ਭਾਈ।
ਅੱਛਾ, ਸਤਨਾਮ ਸਿੰਘ ਜੀ, ਕਿੰਨਾ ਚਿਰ ਹੋ ਗਿਆ ਬਾਈ ਜੀ ਇਹਨੂੰ?
ਆਪਾਂ ਨੂੰ 3 ਸਾਲ ਹੋ ਜਾਣਗੇ ਵੀ ਮਈ 'ਚ ਸ਼ਾਪ ਕੀਤੀ ਨੂੰ।
3 ਸਾਲ ਹੋ ਜਾਣਗੇ।
ਹਾਂਜੀ।
ਅੱਛਾ, ਕੀ ਕੀ ਵੈਰਾਈਟੀ ਰੱਖਦੇ ਹੋ ਬਾਈ ਇੱਧਰ?
ਸਾਰਾ ਕੁਛ ਹੁੰਦਾ ਆਪਣੇ ਕੋਲ, ਸ਼ਰਟਾਂ ਹੋ ਗਈਆਂ ਬਈ, ਪੈਂਟਾਂ ਸ਼ਰਟਾਂ ਹੋ ਗਈਆਂ, ਲੋਅਰਾਂ ਹੋ ਗਈਆਂ, ਟੀ ਸ਼ਰਟਾਂ ਹੋ ਗਈਆਂ, ਸਪੋਰਟ ਦੀਆਂ ਪੈਂਟਾਂ ਹੋ ਗਈਆਂ, ਹੁੱਡੀਆਂ, ਜਰਸੀਆਂ, ਸਾਰਾ ਕੁਛ ਹੁੰਦਾ ਆਪਣੇ ਕੋਲੇ।
ਠੀਕ ਹੈ। ਹੂੰ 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 ਹੂੰ
ਅਤੇ ਰੇਟ ਆਪਣਾ,
ਇਹ ਫਿਰ ਮੰਨ ਲਓ ਆਪਾਂ ਕਸਮ ਖਾ ਲਈ ਵੀ ਕਿਸੇ ਨੂੰ ਬ੍ਰਾਂਡ ਵਾਲੀ ਤੋਂ ਬਿਨਾਂ ਛੱਡਣੇ ਨਹੀਂ ਹੈ, ਹਰੇਕ ਦੇ ਬ੍ਰਾਂਡ ਪਾਇਆ ਹੋਊ।
ਹਾਂ ਹਾਂ, ਅਤੇ ਰੇਟ ਵੀ, ਹਾਂ, ਰੇਟ ਆਪਣਾ ਸਾਰਿਆਂ ਨਾਲੋਂ ਸਸਤਾ ਹੋਊਗਾ ਆਪਣੇ ਬਠਿੰਡੇ 'ਚ।
ਤਾਂ ਹੀ ਹੈ ਵੀ ਫਿਰ ਆਪਾਂ ਕਿਸੇ ਨੂੰ ਵੀ, ਚਾਹੇ ਜੋ ਵੀ ਬੰਦਾ ਯਾਰ ਬਈ ਬ੍ਰਾਂਡ ਪਾਊਗਾ ਹੁਣ, ਠੀਕ ਹੈ।
ਹਾਂਜੀ ਹਾਂਜੀ।
ਸੋ ਦਿਖਾਓਗੇ ਬਾਈ ਜੀ ਕੀ ਕੁਛ ਆ ਤੁਹਾਡੇ ਕੋਲ?
ਹਾਂਜੀ ਹਾਂਜੀ, ਦਿਖਾ ਦਿੰਦਾ।
ਇਹ ਸ਼ਰਟ ਹੈ ਬਾਈ।
ਇਹ ਸ਼ਰਟ ਆਪਣੇ ਕੋਲ ਵਧੀਆ ਬ੍ਰਾਂਡ ਦੇ ਆਉਂਦੇ ਆ, ਸਿੰਗਲ 500 ਦੀ, ਅਤੇ ਜੇ ਕੋਈ ਭਰਾ ਤਿੰਨ ਲਊਗਾ ਤਾਂ ਇਹ 1200 'ਚ ਪੈ ਜਾਂਦੀਆਂ ਜੀ।
ਅੱਛਾ ਜੀ, 1200 ਦੀਆਂ ਬਾਈ ਸਰ।
ਹਾਂਜੀ।
ਲੈ ਬਾਈ, ਸਿੰਗਲ 500 ਦੀ ਹੈ ਤੇ ਤਿੰਨ ਲਓਗੇ 1200 ਦੀਆਂ ਕਰਤੀਆਂ ਵੀਰ ਨੇ। ਔਰ ਪੈਂਟਾਂ ਵੀ ਹੁੰਦੀਆਂ ਬਾਈ?
ਇਹ ਪੈਂਟਾਂ ਵਧੀਆ ਕੰਪਨੀ ਦੇ ਆਪਣੇ ਕੋਲੇ, ਬਾਈ ਪਲੱਸ ਬਾਟਮ ਹੁੰਦਾ ਇਹਨਾਂ ਦਾ, ਅਤੇ ਜਿਹੜੇ ਹੁਣ ਚੱਲੀ ਜਾਂਦੀਆਂ ਹੈਗੀਆਂ।
ਠੀਕ ਹੈ ਜੀ, ਠੀਕ ਹੈ,
ਇਹ ਸਿੰਗਲ 650 ਦੀ ਆ, ਫਰੈਸ਼ ਪੈਂਟ ਹੋਊਗੀ, ਅਤੇ ਦੋ ਭਰਾ ਕੋਈ ਲੈਂਦਾ ਤਾਂ 1200 ਦੇ ਪੈ ਜਾਂਦੇ ਆ।
ਠੀਕ ਹੈ, ਠੀਕ ਹੈ। 600 ਦੀ ਪੈਂਟ ਕਰਤੀ ਬਾਈ, 600 ਦੀ ਨੀਕਰ ਨਹੀਂ ਆਉਂਦੀ ਅੱਜ ਕੱਲ੍ਹ ਯਾਰ, ਤੇ ਬਾਈ ਨੇ ਪੈਂਟ ਕਰਤੀ ਉਹ ਵੀ ਬ੍ਰਾਂਡ ਦੀ। ਠੀਕ ਹੈ, ਕਿਹੜੇ ਕਿਹੜੇ ਬ੍ਰਾਂਡ ਦੀਆਂ ਹੁੰਦੀਆਂ ਬਾਈ, ਥੋੜ੍ਹਾ ਦਿਖਾਓਗੇ ਯਾਰ?
ਵਧੀਆ ਟੋਮੀ ਵਗੈਰਾ ਦੀਆਂ।
ਆਹ ਦੇਖੋ, ਐਵੇਂ ਤੁਸੀਂ ਹੁਣ ਨਾ ਚੰਡੀਗੜ੍ਹ ਉੱਧਰ ਕਿਤੇ ਦੂਰ ਨਾ ਤੁਰੇ ਫਿਰ, ਇੱਥੇ ਬਾਈ ਕੋਲ ਆਓ ਤੁਸੀਂ, ਟੋਮੀ ਟਾਮੀ ਦੀਆਂ 600 'ਚ ਮਿਲੂਗੀ ਸਿਰਫ, ਡੀਜ਼ਲ ਟੋਮੀ। ਸੋ ਬਾਈਆਂ ਨੇ ਸੇਲ ਲਾ ਰੱਖੀ।
ਹਾਂਜੀ, ਜਦੋਂ ਮਰਜ਼ੀ ਆ।
ਓਕੇ, ਲੈ ਬਾਈ ਆਪਣਾ ਕਿਸਾਨ ਭਰਾ ਯਾਰ, ਠੀਕ ਹੈ, ਤੇ ਵੱਧ ਤੋਂ ਵੱਧ ਆਪਾਂ ਵੀਡੀਓ ਸ਼ੇਅਰ ਵੀ ਕਰਨੀ ਵੀ ਹਰੇਕ ਬੰਦੇ ਤੱਕ ਪਹੁੰਚੇ ਯਾਰ, ਵੀ ਉਹਦਾ ਕੰਪਨੀ ਚੀਜ਼ ਪਾਉਣ ਦਾ ਅਗਲੇ ਨਾ ਸੁਪਨਾ ਪੂਰਾ ਹੋ ਜੇ। ਆਹ ਲੋਅਰ ਕਿੰਨੇ ਦੀ ਹੈ ਬਾਈ?
ਇਹ ਸਿੰਗਲ 400 ਦੀ ਬਈ, ਤਿੰਨ ਆਪਣੇ 1000 ਦੀਆਂ ਹੈਗੀਆਂ।
ਠੀਕ ਹੈ, ਵਾਹ ਯਾਰ ਬਾਈ, ਤੁਸੀਂ ਯਾਰ ਐਂ ਕਿਤੇ ਕੋਈ ਫ੍ਰੀ ਫਰੂ 'ਚ ਹੀ ਲਿਆਉਣੇ ਹੋ ਕਿਤੋਂ?
ਇਹ ਬਸ ਭਰਾ ਆਪਣਾ ਇਹੀ ਰੇਟ ਰਹਿਣਾ, ਜਦੋਂ ਮਰਜ਼ੀ ਆ ਜਾਓ।
ਅੱਛਾ ਯਾਰ ਬਾਈ, ਇੰਨੇ ਤਾਂ ਅੱਜ ਕੱਲ੍ਹ ਮੈਂ ਜੋ ਉਹੀ ਗੱਲ ਆ ਵੀ ਨੀਕਰ ਵੀ ਨਹੀਂ ਆਉਂਦੀ, ਤੁਸੀਂ ਲੋਰਾਂ ਲਾਰਾਂ ਦੇਈ ਜਾਂਦੇ ਹੋ ਹੈਂ। ਸੋ ਬਾਈ ਨੇ ਨਾ ਯਾਰ ਆਪਣਾ ਜ਼ਿਮੀਂਦਾਰ ਭਰਾ ਦਾ ਵੀ ਆਪਾਂ ਪਿੰਡ 'ਚ ਕੀ ਕਿਸੇ ਨੂੰ, ਚਾਹੇ ਕੋਈ ਜ਼ਿਮੀਂਦਾਰ ਹੈ, ਮਜ਼ਦੂਰ ਹੈ, ਜੋ ਵੀ ਵਿਅਕਤੀ ਹੈ, ਬ੍ਰਾਂਡ ਤੋਂ ਬਿਨਾਂ ਦਾ ਛੱਡਣਾ ਹੀ ਨਹੀਂ, ਹਰੇਕ ਦੇ ਬ੍ਰਾਂਡ ਹੀ ਪਾਇਆ ਹੋਣਾ। ਬਾਈ ਟੀ-ਸ਼ਰਟਾਂ 'ਚ ਵੀ ਰੱਖਦੇ ਹੋ?
ਹਾਂਜੀ ਹਾਂਜੀ, ਜਰਸੀ ਹੈ ਜੀ।
ਠੀਕ ਹੈ,
ਇਹ ਤਿੰਨ ਆ 1200 ਦੀਆਂ
ਇਹ 1200 ਦੀਆਂ ਤਿੰਨ ਹੈ। ਠੀਕ ਹੈ, ਲੈ ਬਾਈ, ਸੋ ਜਿਹਨੇ ਵੀ ਵੀਰੋ ਕੱਪੜਿਆਂ ਦੀ ਸ਼ਾਪਿੰਗ ਕਰਨੀ ਹੋਵੇ ਉਹ ਵੀ 4-5 ਹਜ਼ਾਰ 'ਚ ਸਿਰਫ ਵਾਹਵਾ। ਉਹ ਵੀ ਦਿਖਾ ਦੇ ਬਾਈ ਯਾਰ।
ਦੀ ਹੈਗੀ, ਅਤੇ ਜੇ ਕਿਸੇ ਭਰਾ ਨੇ ਚਾਰ ਪੈਂਟਾਂ ਲੈਂਦਾ ਤਾਂ ਉਹ 1000 ਰੁਪਏ ਦੇ ਪੈ ਜਾਂਦੀਆਂ ਹੈਗੀਆਂ।
ਅੱਛਾ
ਉਹ ਚੈੱਕ ਕਰ ਲਾ ਮਾੜਾ ਮੋਟੀਆਂ।
ਠੀਕ ਹੈ।
ਐਕਸਪੋਰਟ ਦੇ ਹੁੰਦੇ ਹੈਗੇ ਮੰਨ ਲਓ, ਤੇ 350 ਦੀ ਹੈ, ਅਤੇ ਚਾਰ ਲਓ ਤਾਂ 1000 'ਚ ਪੈ ਜਾਣਗੀਆਂ।
ਲੈ ਬਾਈ ਯਾਰ, 1000 ਦੀਆਂ ਚਾਰ ਕਰਤੀਆਂ। ਮੰਨ ਲਓ ਕੁੜਤਾ ਪਜਾਮਾ ਵੀ ਅੱਜ ਕੱਲ੍ਹ ਵਧੀਆ ਲੈਣਾ ਹੋਵੇ ਨਾ, ਸੋ ਆਪਾਂ ਘੱਟੋ ਘੱਟ ਵੀ 1200-1300 ਤੋਂ ਕੁੜਤਾ ਪਜਾਮਾ ਘੱਟ ਨਹੀਂ ਹੁੰਦਾ, ਪਰ 800-900 ਰੁਪਏ ਸਮਾਈ ਪੈ ਜਾਂਦੀ ਉਹਤੇ ਵੀ। ਤੇ ਬਾਈ ਨੇ 1000 ਦੀਆਂ ਪੈਂਟਾਂ ਹੀ ਚਾਰ ਕਰਤੀਆਂ, 250 'ਚ ਕੁਛ ਨਹੀਂ ਆਉਂਦਾ। ਸੋ ਵੈਰਾਈਟੀ ਤਾਂ ਬਹੁਤ ਆ, ਮੈਂ ਹੁਣ ਦਿਖਾਵਾਂਗੇ ਨਾ, ਕਹਿਤੀ ਉਸੇ ਤੇ ਹੈ, ਠੀਕ ਹੈ ਨਾ।
ਅਤੇ ਆਪਣੇ ਕੋਲ ਹੁੱਡੀਆਂ ਵੀ ਪਈਆਂ ਹੈਗੀਆਂ, ਮੰਨ ਲਾ 1000 ਦੀਆਂ ਤਿੰਨ ਹੈਗੀਆਂ।
1000 ਦੀਆਂ ਬਾਈ ਇੱਕ ਨਿਗਾਹ ਕਢਾ ਦਿਓ ਹੁੱਡੀ ਤੇ ਵੀ ਥੋੜ੍ਹੀ ਯਾਰ।
ਇਹ ਬਾਈ ਜਦੋਂ ਤੋਂ ਫਿਰ ਕੰਮ ਚਲਾਇਆ ਵੀ ਮਾਰਜਨ ਬਹੁਤ ਘੱਟ।
ਹਾਂਜੀ, ਬਹੁਤ ਆਪਾਂ ਵੈਰਾਈਟੀ ਰੱਖੀ ਆ ਤੇ ਬਹੁਤ ਘੱਟ ਮਾਰਜਨ ਤੇ ਹੈਗੀ ਆ।
ਐਡੀਡਾਸ ਦੀ ਯਾਰ ਵਧੀਆ ਹੁੱਡੀ ਹੈ, ਇਹ ਜੀ ਲੈਣੀ ਹੋਵੇ ਘੱਟੋ ਘੱਟ 2-3 ਹਜ਼ਾਰ ਦੀ ਆਉਂਦੀ ਹੈ ਐਡੀਡਾਸ ਦੀ। ਸੋ ਯਾਰ ਇਹ ਕਿੰਨੇ ਦੀ ਬਾਈ ਇਹ?
ਇਹ 1000 ਦੀਆਂ ਤਿੰਨ ਆ ਜੀ।
ਇਹ 1000 ਦੀਆਂ ਤਿੰਨ। ਇੱਕ ਕੁੜਤੇ ਪਜਾਮੇ ਦੇ ਕੱਪੜੇ ਦੇ ਮੁੱਲ 'ਚ ਤਿੰਨ ਹੁੱਡੀਆਂ। ਹਾਂਜੀ, ਆਪਾਂ ਹੁਣ ਆ ਗਏ ਆ ਸਟੋਰ 47 ਤੇ, ਜਿਹੜਾ ਬਾਈਆਂ ਦਾ ਹੈਗਾ ਬੂਟਾਂ ਵਾਲਾ, ਸ਼ੂਜ਼ ਵਾਲਾ, ਠੀਕ ਹੈ। ਆ ਜਿਹਦੀ ਵੀ ਮੰਨ ਲਓ ਮਨ ਦੀ ਤਮੰਨਾ ਨਾ ਵੀ ਬਾਹਲੇ ਪੈਸੇ ਨਹੀਂ ਲਾਉਣੇ ਔਰ ਬ੍ਰਾਂਡ ਹੀ ਪਾਉਣਾ, ਉਹ ਇੱਥੇ ਆ ਕੇ ਪੂਰੀ ਹੋ ਸਕਦੀ ਹੈ। ਉਹ ਕਿੰਨੇ 'ਚ ਉਹ ਵੀ ਸਿਰਫ 500 ਤੋਂ ਸਟਾਰਟ ਹੈ, ਜਿਹੜਾ ਮਰਜ਼ੀ ਬ੍ਰਾਂਡ ਲੈ ਲਓ ਯਾਰ।
500 ਜੀ।
ਬਾਈਆਂ ਦਾ ਫ੍ਰੀ ਦੇ ਭਾਅ ਲੈਂਦੇ ਤੇ ਫ੍ਰੀ ਦੇ ਭਾਅ ਹੀ ਦੇਣੇ ਆ, ਕੋਈ ਮਾਰਜਨ ਨਹੀਂ, ਬਾਹਲਾ ਨਹੀਂ ਕੱਢਣਾ, ਠੀਕ ਹੈ। ਬਾਈ ਸਤਨਾਮ ਸਿੰਘ, ਉਹ ਪਹਿਲਾਂ ਆਪਾਂ ਵੇਖੇ ਕੱਪੜੇ ਵਾਲਾ ਸਟੋਰ ਇਹਨਾਂ ਦਾ। ਮੰਨ ਲਓ ਤੁਸੀਂ 4-5 ਹਜ਼ਾਰ ਰੁਪਈਆ ਲੈ ਆਓਗੇ ਨਾ ਤੇ 6 ਮਹੀਨੇ ਸਾਲ ਦੇ ਕੱਪੜੇ ਬੂਟ ਸਾਰੇ ਲੈ ਜਾਓਗੇ, ਤੁਹਾਨੂੰ ਬਾਹਲੇ ਲਾਉਣ ਦੀ ਲੋੜ ਨਹੀਂ ਬ੍ਰਾਂਡਾਂ ਦੀ। ਸਤਨਾਮ ਜੀ।
ਇਹ ਜਿਵੇਂ ਆਪਣੇ ਚੈਲਸੀ ਵਗੈਰਾ ਆ ਗਏ, ਬਾਜ਼ਾਰ 'ਚ 800-900 ਚੱਲੀ ਜਾਂਦੇ, ਆਪਾਂ ਕੋਲ ਸਿਰਫ 500 ਚ ਆਏ, ਲੈਦਰ 'ਚ ਆ ਗਈ। ਤੇ ਇੱਕ ਇਹ ਵੈਲਵਟ 'ਚ ਮਿਲ ਜਾਂਦੀ ਹੈ, ਇਹਨਾਂ ਦੇ ਕਲਰ ਮਿਲ ਜਾਂਦੇ ਹੈਗੇ।
ਬਈ ਯਾਰ ਇੰਨੇ ਦੀ ਚੱਪਲ ਹੀ ਆਉਂਦੀ ਅੱਜ ਕੱਲ੍ਹ ਵਧੀਆ ਬ੍ਰਾਂਡ ਦੀ, ਤੁਸੀਂ ਬੂਟ ਦੇਈ ਜਾਂਦੇ ਹੋ।
ਤੇ ਜਿਵੇਂ ਆਹ ਹੋ ਗਏ ਬੂਟ, ਪੂਰੇ ਟ੍ਰੈਂਡਿੰਗ ਸ਼ੂ ਆ ਗਏ, ਇਹ ਵੀ 500 'ਚ ਆ ਗਏ।
ਅੱਛਾ।
ਇਹ 'ਚ ਵੀ ਕਲਰ ਮਿਲ ਜਾਂਦੇ ਆ। ਫਿਰ ਆ ਗਏ ਨਾਈਕੀ ਵਗੈਰਾ 'ਚ, ਇਹਨਾਂ 'ਚ ਕਲਰ ਮਿਲ ਜਾਂਦੇ ਆ, ਇਹ ਵੀ 500-500 ਦੇ ਹੀ ਆ ਗਏ।
ਕਮਾਲ ਆ ਯਾਰ।
ਫਿਰ ਆ ਵਧੀਆ ਬ੍ਰਾਂਡ ਦੇ ਬੈਲੀਆਂ ਆ ਗਈਆਂ, ਬਾਜ਼ਾਰ 'ਚ 800-900 ਹਜ਼ਾਰ ਤੋਂ ਘੱਟ ਨਹੀਂ ਹੁੰਦਾ ਕੋਈ, ਇਹ ਵੀ 500-500 'ਚ ਆ ਗਈਆਂ।
ਯਾਰ ਐਂ ਬਾਈ ਕਿਤੇ ਡਾਕਾ ਡੂਕਾ ਮਾਰ ਕੇ ਲਿਆਂਦਾ ਕਿ ਤੁਸੀਂ ਯਾਰ, ਹੈਂ ਇੰਨੇ ਸਸਤੇ ਯਾਰ ਚੱਪਲਾਂ ਨਹੀਂ ਆਉਂਦੀਆਂ ਅੱਜ ਕੱਲ੍ਹ ਕੋਈ ਚੰਗੇ ਬ੍ਰਾਂਡ ਦੀਆਂ 1000 2000 ਤੋਂ ਘੱਟ।
ਦੇ ਆ ਗਏ, ਇਹ ਬਾਜ਼ਾਰ 'ਚ 1000 1100 ਤੋਂ ਘੱਟ ਨਹੀਂ ਹੁੰਦਾ ਕੋਈ, ਇਹ ਵੀ 500 'ਚ ਹੀ ਆ।
ਜਾਰਡਨ ਦੇ ਵੀ ਕਮਾਲ ਹੈ ਯਾਰ। ਲੈ ਵੀ ਜਿਹਨੇ ਹੁਣ ਮੰਨ ਲਓ 3-4 ਹਜ਼ਾਰ ਰੁਪਇਆ ਲਾਉਣਾ ਨਾ, ਉਹ ਸਾਰੇ ਟੱਬਰ ਦੇ। ਅੱਛਾ ਯਾਰ, ਬਾਈਆਂ ਦੀ ਗਾਰੰਟੀ ਹੈ, ਨਾਲੇ ਇਹ ਗੱਲ ਨਹੀਂ ਵੀ ਚੱਲਣਗੇ ਪੂਰੇ ਬਾਈ।
ਹਾਂਜੀ, ਪੂਰਾ। ਇਹ ਸਪੋਰਟਸ 'ਚ ਆ ਗਏ, ਇਹ ਆਪਾਂ ਸਿੰਗਲ 600 ਦਿੰਦੇ ਆ, ਬਾਜ਼ਾਰ 'ਚ 1100-1200 ਦਾ ਮਿਲਦਾ ਹੈ ਇਹ।
ਨਾਈਕੀ ਹੈ ਯਾਰ ਬਾਈ, ਹੈ ਨਾ?
ਜੇ ਕਿਸੇ ਨੇ ਦੋ ਜੋੜੇ ਲੈਣੇ ਆ, 1100 ਦੇ ਆ ਗਏ। ਜੇ ਕੋਈ ਤਿੰਨ ਲੈ ਲੂਗਾ ਤਾਂ 1500 ਚ ਪੈਣੇ, ਇਹ ਵੀ 500 ਚ ਹੀ
ਇਹ ਵੀ 500 ਜੇ ਇਕੱਠੇ ਤਿੰਨ ਲਾਉਂਗੇ 500 ਚ। ਸੋ ਰਸ਼ ਬਾਈ ਕੋਲ ਬਹੁਤ ਹੈ, ਚੁੱਪ ਕਰਕੇ ਤੁਰਿਓ ਬਾਈ ਕੋਲੇ, ਸਤਨਾਮ ਸਿੰਘ ਕੋਲੇ।
ਸ਼ੂ ਹੈਗਾ, ਇਹ ਵੀ ਬਾਜ਼ਾਰ 'ਚ 1000 1100 ਦਾ, ਇਹ ਵੀ 500 ਦਾ ਹੀ ਹੈਗਾ।
ਅੱਛਾ, ਸੋ ਜਿਹੜਾ
ਬਹੁਤ ਆ ਗਏ ਆਪਣੇ ਕੋਲੇ, ਬਸ ਦਿਖਾਉਣ ਦਾ ਟਾਈਮ ਨਹੀਂ ਹੈਗਾ। ਜਦੋਂ ਬਾਜ਼ਾਰ ਸ਼ੌਪ
ਮੰਨ ਲਓ ਜਿਹੜਾ ਬ੍ਰਾਂਡ ਚੱਲਦਾ ਬਾਈ, ਉਹ ਤੁਹਾਡੇ ਕੋਲ ਸਾਰਾ ਮਿਲੂਗਾ ਟੋਟਲ।
ਆਪਣਾ ਇੰਸਟਾ ਤੇ ਪੇਜ ਵੀ ਹੈ ਸਟੋਰ 47 ਸ਼ੂ ਦੇ ਨਾਂ ਤੇ, ਸਕਦੇ ਆ ਇੰਸਟਾਗ੍ਰਾਮ ਤੇ ਜਾ ਕੇ।
ਠੀਕ ਹੈ ਜੀ। ਆ ਬਾਈ ਸਟੋਰ 47 ਜਾ ਕੇ ਨਾ ਤੁਸੀਂ ਇੰਸਟਾਗ੍ਰਾਮ ਤੇ ਚੈੱਕ ਕਰ ਲਿਆ ਕਰੋ, ਬਾਈ ਜੋ ਵੀ ਨਵੀਂ ਚੀਜ਼ ਆਉਂਦੀ ਉੱਥੇ ਪਾਉਂਦੇ ਰਹਿੰਦੇ ਆ।
ਅਪਡੇਟ ਕਰਦੇ।
ਠੀਕ ਹੈ, ਸਤਨਾਮ ਵੇਖ ਲਓ ਤੁਸੀਂ, ਫੁੱਲ ਡੱਟੀ ਪਈ ਆ ਬਾਈਆਂ ਕੋਲ।
1700-1800 ਦਾ ਹੈਗਾ, ਇਹ ਵੀ 500 ਜੀ ਹੈਗਾ।
ਲੈ ਕਮਾਲ ਕਰੀ ਜਾਂਦੇ ਬਾਈ ਯਾਰ। ਔਰ ਬਾਈ ਨੇ ਮੈਨੂੰ ਸਪੈਸ਼ਲ ਕਿਹਾ ਸੀ ਵੀ 2 ਵਜੇ ਤੋਂ ਬਾਅਦ ਆਇਓ ਜੀ।
ਹਾਂਜੀ, ਆਪਣੇ ਕੋਲੇ ਹਜੇ ਵੀ ਤੁਹਾਡੇ ਸਾਹਮਣੇ ਹੈਗਾ।
ਰਸ਼ ਬਹੁਤ ਜ਼ਿਆਦਾ ਹੁੰਦਾ ਨਾ।
ਹਾਂਜੀ।
ਯਾਰ।
ਕੱਪੜੇ
ਸੋ ਕੱਪੜੇ ਦਾ ਵੀ ਆ ਬਾਈਆਂ ਦਾ ਬੂਟ
ਵਗੈਰਾ ਆ ਗਿਆ, ਆਪਣੇ ਓਰੀਜਨਲ ਰੇਟ ਤੇ ਪਾਗਾ 600 ਦਾ ਹੈਗਾ, ਓਰੀਜਨਲ ਹੋਊਗਾ, ਸ਼ੋਰੂਮ 'ਚ ਚੈੱਕ ਕਰਾ ਸਕਦੇ ਆ ਜਾ ਕੇ ਆਪਾਂ।
ਲੈ ਓਰੀਜਨਲ ਬੂਟ ਯਾਰ ਰੈਡ ਟੇਪ ਦਾ ਤੁਹਾਨੂੰ 5-600 ਚ ਮਿਲੀ ਜਾਂਦਾ, ਹੋਰ ਦੱਸੋ ਕੀ ਚਾਹੀਦਾ ਬਾਈ ਇਦੂੰ।
ਠੀਕ ਹੈ। ਸੋ ਆਓ ਜਿਹਨੇ ਬਈ ਬੂਟਾਂ ਦਾ ਸ਼ੌਕੀਨ ਹੈ, ਚੰਗੇ ਬ੍ਰਾਂਡ ਪਾਉਣ ਦਾ ਸ਼ੌਕੀਨ ਹੈ ਨਾ, ਬਾਈ ਸਤਨਾਮ ਸਿੰਘ ਕੋਲੇ ਆ ਜਾਓ ਔਰ ਇੱਥੋਂ ਲੈ ਜਾਓ ਬ੍ਰਾਂਡ ਦੇ ਬੂਟ, ਜਿਹੜੇ ਮਰਜ਼ੀ ਲੈ ਲਓ। 600-500 ਤੋਂ ਸਟਾਰਟ ਹੈ। ਠੀਕ ਹੈ, ਠੀਕ ਹੈ,
ਜ਼ਿਆਦਾ ਆਪਣੇ ਕੋਲ 500 ਹੀ ਹੁੰਦਾ ਹੈਗਾ। ਮੰਨ ਲਓ ਵਧੀਆ ਸਪੋਰਟਸ ਜਿਹੜਾ ਕੋਈ 11 ਬਸ ਉਹ 600 ਦਾ, ਉਹ ਵੀ ਜੇ ਇਕੱਠੇ ਲੈਣ ਵਾਲਾ 500 ਹੀ ਰਹਿ ਜਾਂਦਾ ਹੈਗਾ।
ਉਹ ਵੀ 500 ਦੇ ਆ ਵੀ, ਜਿਹੜਾ ਤਿੰਨ ਚਾਰ ਜੋੜੀਆਂ ਲਓ 500 ਦਾ ਲਾ ਦੋਗੇ।
ਹਾਂ, 500 ਦੇ ਲੱਗ ਜੂ।
ਇਹ ਕਿੰਨਾ ਚਿਰ ਹੋ ਗਿਆ ਬਾਈ ਇਸ ਸਟੋਰ ਨੂੰ?
ਇਹਨੂੰ ਆਪਾਂ ਨੂੰ 1.5 ਸਾਲ ਹੋ ਗਿਆ ਜੀ।
ਠੀਕ ਹੈ। ਬਾਕੀ ਬਾਈ ਕੋਲ ਇਕੱਠ ਬਹੁਤ ਹੁੰਦਾ ਯਾਰ, ਮੈਂ ਵੇਖ ਕਿੱਥੇ ਜੇ
ਆਪਣਾ ਸਾਹਿਬਜ਼ਾਦਾ ਅਜੀਤ ਸਿੰਘ ਰੋਡ, ਘੋੜਾ ਚੌਂਕ ਦੇ ਨੇੜੇ ਹੈਗਾ, 23 ਬੀ ਗਲੀ ਦੇ ਫਰੰਟ ਤੇ ਹੈਗਾ,
ਠੀਕ ਹੈ, ਸਾਹਿਬਜ਼ਾਦਾ ਅਜੀਤ ਸਿੰਘ ਰੋਡ ਤੇ ਬਠਿੰਡਾ 23B front ਦੇ ਉੱਤੇ ਹੀ ਹੈ ਬਾਈ ਜੀ, ਤੇ ਬਾਹਰ ਤੁਸੀਂ ਵੇਖ ਲਓਗੇ।
ਬਠਿੰਡੇ। ਬਾਹਰ ਸਟੋਰ 47 ਸ਼ਾਪ ਦਾ ਆਪਣਾ ਬੋਰਡ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ ਯਾਰ, ਤੇ ਬਾਈ ਦੀ ਵੀਡੀਓ ਨੂੰ ਕਰਿਓ ਸ਼ੇਅਰ, ਸੋ ਜਿੰਨਾਂ ਤੱਕ ਪਹੁੰਚਾਇਓ ਯਾਰ। ਜਿਹੜਾ ਬੰਦਾ ਬਾਹਲੇ ਮਹਿੰਗੇ ਨਹੀਂ ਲੈ ਸਕਦਾ ਬੂਟ ਪਈ ਬ੍ਰਾਂਡਾਂ ਦੇ, ਮਨ 'ਚ ਚਾਅ ਜਿਹਾ ਰਹਿ ਜਾਂਦਾ ਯਾਰ ਉਹ ਬ੍ਰਾਂਡ ਦੇ ਪਾਉਣੇ ਸੀ, ਉਹ ਬਾਈ ਕੋਲ ਆ ਜਾਓ, ਸਤਨਾਮ ਸਿੰਘ ਪੂਰੇ ਕਰ ਦੋਗੇ ਉਹਨਾਂ ਤੁਸੀਂ 500 'ਚ ਹੀ।
ਬ੍ਰਾਂਡਡ 500 ਚ ਪੂਰੇ ਕਰ।
ਠੀਕ ਹੈ ਨਾ, 500 'ਚ ਬਾਈ ਉਹ ਤੁਹਾਡੇ ਸ਼ੌਂਕ ਨਾਲ ਇੱਥੇ ਪੂਰੇ ਕਰ ਦੂਗਾ ਜਿਹੜੇ ਬ੍ਰਾਂਡ ਦੇ ਆਖੋ। ਉਹ ਬਾਕੀ ਚੈੱਕ ਕਰ ਸਕਦੇ ਹੋ, ਗਾਰੰਟੀ ਓਰੀਜਨਲ ਵਾਂਗੂ ਮਿਲਣਗੇ। ਠੀਕ ਹੈ ਨਾ। ਸੋ ਆਓ ਇੱਥੇ ਬਾਈ ਨੂੰ।